Dubai ਦੇ ਵਿੱਚ ਪੰਜਾਬੀ ਨੌਜਵਾਨ ਦੀ ਮੌਤ ਹੋਈ ਹੈ। 23 ਵਰ੍ਹਿਆਂ ਦੇ ਮਨਪ੍ਰੀਤ ਦੀ ਮੌਤ ਹੋ ਗਈ ਹੈ। ਟਰਾਲੇ ਨੂੰ ਅੱਗ ਲੱਗਣ ਦੇ ਨਾਲ ਇਹ ਹਾਦਸਾ ਵਾਪਰਿਆ। ਜਿਉਂਦਾ ਹੀ ਮਨਪ੍ਰੀਤ ਸੜਨ ਦੀ ਖਬਰ ਹੈ। ਦੁਬਈ ਦੇ ਵਿੱਚ ਦਰਅਸਲ ਟਰਾਲਾ ਚਲਾਉਂਦਾ ਸੀਗਾ ਮਨਪ੍ਰੀਤ। ਨੰਗਲ ਦੇ ਪਿੰਡ ਭਲੜੀ ਦਾ ਰਹਿਣ ਵਾਲਾ ਸੀਗਾ ਮਨਪ੍ਰੀਤ, ਜਿਸ ਦੀ ਕਿ ਦੁਬਈ ਦੇ ਵਿੱਚ ਮੌਤ ਹੋ ਗਈ। 23 ਸਾਲ ਮਹਿਜ਼ ਇਸ ਦੀ ਉਮਰ ਦੱਸੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਜਦੋਂ ਟਰਾਲੇ ਨੂੰ ਅੱਗ ਲੱਗੀ, ਟਰਾਲੇ ਅੱਗ ਦੀ ਚਪੇਟ ਦੇ ਵਿੱਚ ਆ ਗਿਆ ਤੇ ਇਸੇ ਦੌਰਾਨ ਮਨਪ੍ਰੀਤ ਦੀ ਇਸ ਦਰਦਨਾਕ ਹਾਦਸੇ ਦੇ ਵਿੱਚ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਮਨਪ੍ਰੀਤ ਜਿਹੜਾ ਕਿ ਦੁਬਈ ਦੇ ਵਿੱਚ ਟਰਾਲਾ ਚਲਾਉਂਦਾ ਸੀਗਾ ਤੇ ਨੰਗਲ ਦੇ ਪਿੰਡ ਭਲੜੀ ਦਾ ਰਹਿਣ ਵਾਲਾ ਸੀ। ਉੱਥੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਵੱਲੋਂ ਟਵੀਟ ਕਰਦੇ ਲਿਖਿਆ ਗਿਆ ਕਿ ਮਨ ਬਹੁਤ ਉਦਾਸ ਹੈ। ਅਨੰਦਪੁਰ ਸਾਹਿਬ ਦੇ ਪਿੰਡ ਭਲੜੀ ਦੇ 23 ਸਾਲਾ ਨੌਜਵਾਨ ਦੀ ਦੁਬਈ ਦੇ ਵਿੱਚ ਦਰਦਨਾਕ ਹਾਦਸੇ ਦੇ ਵਿੱਚ ਮੌਤ ਹੋਣ ਦੀ ਸੂਚਨਾ ਮਿਲੀ ਹੈ। ਮੈਂ ਵਾਹਿਗੁਰੂ ਜੀ ਦੇ ਅੱਗੇ ਚਰਨਾਂ ਦੇ ਵਿੱਚ ਵਿਛੜੀ ਰੂਹ ਦੀ ਸ਼ਾਂਤੀ ਵਾਸਤੇ ਅਰਦਾਸ ਕਰਦਾ ਹਾਂ। ਪਰਮਾਤਮਾ ਪਰਿਵਾਰ ਨੂੰ ਇਹ ਅਸਹਿ ਸਦਮਾ ਸਹਿਣ ਦੀ ਸ਼ਕਤੀ ਬਖਸ਼ਣ। ਰੁਖ ਕਰਦੇ ਹਾਂ ਅਗਲੀ ਖਬਰ ਦਾ। ਐਨਜੀਟੀ ਦੇ ਵੱਲੋਂ ਪੰਜਾਬ ਸਰਕਾਰ ਨੂੰ ਹੁਕਮ ਦਿੱਤਾ ਗਿਆ। ਲੁਧਿਆਣਾ ਗੈਸ ਕਾਂਡ ਤੇ ਇਹ ਵੱਡਾ ਫੈਸਲਾ ਲਿਆ ਗਿਆ ਕਿ ਮ੍ਰਿਤਕਾਂ ਦੇ ਪਰਿਵਾਰਾਂ ਨੂੰ 20-20 ਲੱਖ ਰੁਪਏ ਦਾ ਮੁਆਵਜ਼ਾ ਦਿੱਤਾ ਜਾਵੇ। ਪੰਜਾਬ ਸਰਕਾਰ ਮੁਆਵਜ਼ਾ ਰਾਸ਼ੀ ਜਾਰੀ ਕਰੇ, ਐਨਜੀਟੀ ਵੱਲੋਂ ਇਹ ਕਿਹਾ ਗਿਆ। ਐਨਜੀਟੀ ਨੇ ਤੱਥਾਂ ਦੀ ਘੋਖ ਦੇ ਲਈ 8 ਮੈਂਬਰੀ ਕਮੇਟੀ ਵੀ ਬਣਾਈ ਹੈ। ਇੱਕ ਮਹੀਨੇ ਦੇ ਵਿੱਚ ਰਿਪੋਰਟ ਦੇਣ ਦੇ ਲਈ ਵੀ ਕਿਹਾ ਗਿਆ। ਹੁਣ ਤੱਕ ਸੂਬਾ ਸਰਕਾਰ ਨੇ 2-2 ਲੱਖ ਮੁਆਵਜ਼ਾ ਦਿੱਤਾ ਹੈ। ਗੈਸ ਕਾਂਡ ਦੇ ਵਿੱਚ ਦਰਅਸਲ 11 ਲੋਕਾਂ ਦੀ ਮੌਤ ਹੋਈ ਤੇ ਇਸ ਦੇ ਵਿਚਾਲੇ ਐਨਜੀਟੀ ਦੇ ਵੱਲੋਂ ਪੰਜਾਬ ਸਰਕਾਰ ਨੂੰ ਹੁਕਮ ਦਿੱਤੇ ਗਏ ਨੇ ਕਿ ਮ੍ਰਿਤਕਾਂ ਦੇ ਪਰਿਵਾਰਾਂ ਨੂੰ 20-20 ਲੱਖ ਰੁਪਏ ਮੁਆਵਜ਼ੇ ਵਜੋਂ ਦਿੱਤੇ ਜਾਣ। ਲੁਧਿਆਣਾ ਦੇ ਵਿੱਚ ਜ਼ਹਿਰੀਲੀ ਗੈਸ 11 ਲੋਕਾਂ ਦੇ ਲਈ ਕਾਲ ਬਣੀ। ਪ੍ਰਸ਼ਾਸਨ ਦੇ ਵੱਲੋਂ ਆਪਣੇ ਪੱਧਰ ਤੇ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤਾਂ ਇਸ ਦੇ ਵਿਚਾਲੇ ਐਨਜੀਟੀ ਦੀ ਐਂਟਰੀ ਹੋਈ ਹੈ। ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਪੂਰੇ ਮਾਮਲੇ ਦੀ ਜਾਂਚ ਦੇ ਲਈ ਕਮੇਟੀ ਦਾ ਗਠਨ ਕਰ ਦਿੱਤਾ ਹੈ ਤੇ ਕਮੇਟੀ ਵੱਲੋਂ ਹਰ ਪਹਿਲੂ ਤੋਂ ਪੂਰੇ ਕੇਸ ਨੂੰ ਵਾਚਿਆ ਜਾਵੇਗਾ। ਤੱਥ ਇਕੱਠੇ ਕੀਤੇ ਜਾਣਗੇ ਤੇ ਪੂਰੀ ਜਾਂਚ ਕਰਨ ਦੇ ਬਾਅਦ ਰਿਪੋਰਟ ਟ੍ਰਿਬਿਊਨਲ ਨੂੰ ਸੌਂਪੀ ਜਾਵੇਗੀ।
जिसको हम बोलते हैं कि एयर पोल्यूशन लेवल को जांचने के लिए उन्होंने जांच सोचा है और कमेटी फॉर्म करने के लिए उन्होंने रेफर किया है। 2 से 5 बंदों की कमेटी हो सकती है, कम ज़्यादा हम उम्मीद कर सकते हैं। मेन मकसद कोर्ट का इस एट प्रेजेंट ये है कि सबसे पहले ये गैस रसायन हुआ तो हुआ कहाँ से, क्योंकि ये एक दिन में होने वाली चीज़ नहीं है। ये हुआ होगा तकरीबन हफ्ता पहले या 10 दिन या जो भी चल रहा होगा।
ਉਧਰ ਵੱਖ-ਵੱਖ ਸਿਆਸਤਦਾਨਾਂ ਵੱਲੋਂ ਪੀੜਤ ਪਰਿਵਾਰਾਂ ਦੇ ਨਾਲ ਦੁੱਖ ਵੰਡਾਇਆ ਜਾ ਰਿਹਾ ਹੈ। ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਨੇ ਲੁਧਿਆਣਾ ਗੈਸ ਕਾਂਡ ਦੇ ਪੀੜਤ ਪਰਿਵਾਰਾਂ ਦੇ ਨਾਲ ਦੁੱਖ ਸਾਂਝਾ ਕੀਤਾ।
ये मैं आपसे वादा करता हूँ।
पर वाली बात नहीं, जहां आपको आप इसको पकड़ना है, ये इनको पकड़ेगा, इनको पकड़ेगा।
ਤੇ ਪੂਰੀ ਘਟਨਾ ਨੂੰ ਲੈ ਕੇ ਕਈ ਸਵਾਲ ਵੀ ਖੜ੍ਹੇ ਕੀਤੇ। ਉੱਥੇ ਕਾਂਗਰਸ ਨੇ ਮੰਗ ਕੀਤੀ ਹੈ ਕਿ ਹਾਦਸੇ ਦੇ ਵਿੱਚ ਮਾਰੇ ਗਏ ਲੋਕਾਂ ਨੂੰ 10-10 ਲੱਖ ਰੁਪਏ ਦਾ ਮੁਆਵਜ਼ਾ ਦਿੱਤਾ ਜਾਵੇ ਤੇ ਵਾਰਸਾਂ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ ਤੇ ਨਾਲ ਹੀ ਉੱਚ ਪੱਧਰੀ ਜਾਂਚ ਦੀ ਵੀ ਮੰਗ ਕੀਤੀ ਗਈ ਹੈ।
ਇਸ ਗੱਲ ਨਾਲ ਦਿਲਾਸਾ ਮਿਲਦਾ ਹੈ। ਸੋ ਮੈਂ ਸਮਝਦਾ ਕਿ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ। ਇਸ ਰਿਗਾਰਡਿੰਗ ਆਉਣ ਵਾਲੇ ਸਮੇਂ 'ਚ ਅਸੀਂ ਤਮਾਮ ਲੋਕ ਗਵਰਨਰ ਸਾਹਿਬ ਨੂੰ ਮਿਲਾਂਗੇ ਔਰ ਸਰਕਾਰ ਤੋਂ ਮੇਰੀ ਮੰਗ ਹੈ ਕਿ ਘੱਟੋ ਘੱਟ 10 ਲੱਖ ਰੁਪਇਆ ਇੱਕ ਮਰਨ ਵਾਲੇ ਜੀ ਨੂੰ ਦੇਣਾ ਚਾਹੀਦਾ ਔਰ ਛੋਟੀ ਮੋਟੀ ਨੌਕਰੀ।
ਲੁਧਿਆਣਾ ਤੋਂ ਲੋਕ ਸਭਾ ਮੈਂਬਰ ਰਵਨੀਤ ਬਿੱਟੂ ਨੇ ਵੀ ਐਨਜੀਟੀ ਦੇ ਚੇਅਰਪਰਸਨ ਨੂੰ ਚਿੱਠੀ ਲਿਖੀ ਹੈ ਤੇ ਢੁਕਵੀਂ ਪਾਲਿਸੀ ਲਿਆਉਣ ਦੀ ਮੰਗ ਕੀਤੀ ਹੈ ਤੇ ਨਾਲ ਹੀ ਅਪੀਲ ਕੀਤੀ ਹੈ ਕਿ ਲੁਧਿਆਣਾ ਗੈਸ ਲੀਕ ਮਾਮਲੇ 'ਚ ਸਖਤ ਆਦੇਸ਼ ਦਿੱਤੇ ਜਾਣ ਤਾਂ ਜੋ ਭਵਿੱਖ ਦੇ ਵਿੱਚ ਅਜਿਹੀ ਹੋਰ ਘਟਨਾ ਨਾ ਵਾਪਰ ਸਕੇ। ਦਿੱਲੀ ਤੋਂ ਰਵੀ ਮਿਸ਼ਰਾ ਤੇ ਲੁਧਿਆਣਾ ਤੋਂ ਰੋਹਿਤ ਗੌੜ, News18 Punjab. ਹੁਣ ਗੱਲ ਹੋਵੇਗੀ ਸਰਕਾਰੀ ਦਫ਼ਤਰਾਂ ਦੇ ਬਦਲੇ ਸਮੇਂ ਦੀ। ਸੂਬੇ ਦੇ ਸਿਸਟਮ ਦੇ ਵਿੱਚ ਟਾਈਮਿੰਗ ਰੀਸੈਟ ਹੋ ਗਈ ਹੈ। ਹੁਣ ਸਰਕਾਰੀ ਦਫ਼ਤਰ ਖੁੱਲ੍ਹਣ ਦਾ ਮਤਲਬ ਹੈ ਸਵੇਰੇ 7:30 ਵਜੇ ਤੇ 2 ਵਜੇ ਛੁੱਟੀ ਹੋ ਜਾਵੇਗੀ।
2 ਮਈ ਨੂੰ ਸੂਬਾ ਸਰਕਾਰ ਦੇ ਹੁਕਮਾਂ ਦੇ ਮੁਤਾਬਿਕ ਸਰਕਾਰੀ ਦਫ਼ਤਰਾਂ ਦੀ ਓਪਨਿੰਗ 7:30 ਵਜੇ ਹੋ ਗਈ ਸੀ ਅਤੇ ਜਿਵੇਂ ਹੀ ਘੜੀ ਵਿੱਚ ਵਕਤ ਹੋਇਆ 7:30 ਵਜੇ ਦਾ, ਤਾਂ ਮੁੱਖ ਮੰਤਰੀ ਤੋਂ ਲੈ ਕੇ ਮੰਤਰੀ ਤੱਕ ਅਤੇ ਵੱਖ-ਵੱਖ ਸ਼ਹਿਰਾਂ ਵਿੱਚ ਪ੍ਰਸ਼ਾਸਨਿਕ ਅਧਿਕਾਰੀਆਂ ਤੋਂ ਲੈ ਕੇ ਬਾਕੀ ਮੁਲਾਜ਼ਮਾਂ ਤੱਕ ਹਰ ਕੋਈ ਆਪਣੀ ਸੀਟ ਤੇ ਸੀ। ਸਰਕਾਰ ਦੇ ਇਸ ਬਦਲਾਅ ਵਾਲੇ ਫੈਸਲੇ ਬਾਰੇ ਮੁੱਖ ਮੰਤਰੀ ਨੇ ਦਾਅਵਾ ਕੀਤਾ ਕਿ ਸਾਰਿਆਂ ਦੇ ਨਾਲ ਸਲਾਹ ਕਰਕੇ ਇਸ ਨੂੰ ਲਾਗੂ ਕੀਤਾ ਗਿਆ ਹੈ।
ਇਹ ਫੈਸਲੇ ਨੂੰ ਲਾਗੂ ਕਰਨ ਤੋਂ ਪਹਿਲਾਂ ਲੋਕਾਂ ਨਾਲ, ਹਰੇਕ ਦਰਜਾ ਬਦਰਜਾ ਮੁਲਾਜ਼ਮਾਂ ਨਾਲ ਵੀ ਗੱਲ ਕੀਤੀ ਤਾਂ ਉਹਨਾਂ ਸਾਰਿਆਂ ਨੇ ਸਹਿਮਤੀ ਦਿੱਤੀ ਕਿ ਜੀ ਇਹਦੇ ਵਿੱਚ ਕਿਸੇ ਦਾ ਤਰਕ ਸੀਗਾ, ਕਿਸੇ ਦਾ ਕੋਈ ਤਰਕ ਸੀਗਾ ਕਿ ਪਰ ਸਹਿਮਤੀ ਵਾਲਾ ਤਰਕ ਸੀਗਾ।
ਕੈਪਟਨ ਨੇ ਫੈਸਲਾ ਲਿਆ ਤਾਂ ਪੂਰੀ ਟੀਮ ਨੇ ਵੀ ਸ਼ਲਾਘਾ ਕੀਤੀ ਅਤੇ ਫੈਸਲੇ ਦੀ ਪਾਲਣਾ ਕੀਤੀ। ਕੈਬਨਿਟ ਮੈਂਬਰਾਂ ਚੋਂ ਕਈਆਂ ਨੇ ਕਿਹਾ ਕਿ ਉਹਨਾਂ ਲਈ ਛੇਤੀ ਆਉਣਾ ਚੈਲੰਜ ਨਹੀਂ ਸੀ, ਕਿਉਂ ਜੋ ਉਹ ਤਾਂ ਪਹਿਲਾਂ ਹੀ ਛੇਤੀ ਉੱਠਦੇ ਰਹੇ ਨੇ।
ਪੰਜਾਬ ਦੇ ਵਿੱਚ ਇੱਕ ਨਵੀਂ ਸ਼ੁਰੂਆਤ ਹੋਈ ਹੈ ਜੀ ਤੇ ਬੜੀ ਖੁਸ਼ੀ ਹੋ ਰਹੀ ਹੈ ਇੱਕ ਪੋਜ਼ਿਟਿਵ ਐਨਰਜੀ ਦੇ ਨਾਲ। ਜਿਹੜਾ ਸੈਕਟਰੀਏਟ ਤੋਂ ਇੱਥੇ ਤੱਕ ਆਉਣ ਨੂੰ 45 ਮਿੰਟ ਲੱਗਦੇ ਸੀ, ਉਹੀ ਸਫ਼ਰ 20-22 ਮਿੰਟ ਦੇ ਵਿੱਚ ਪੂਰਾ ਹੋ ਗਿਆ। ਤਾਂ ਬਹੁਤ ਸਾਰੇ ਫਾਇਦੇ ਨੇ ਤੇ ਇੱਕ ਨਵੀਂ ਸ਼ੁਰੂਆਤ ਹੈ।
ਕਿ ਇੱਕ ਬਹੁਤ ਵਧੀਆ ਇਨੀਸ਼ੀਏਟਿਵ ਹੈ ਮੁੱਖ ਮੰਤਰੀ ਸਾਹਿਬ ਦਾ, ਔਰ ਜਦੋਂ ਸਾਡੇ ਮੁੱਖ ਮੰਤਰੀ ਸਾਹਿਬ ਟਾਈਮ ਤੇ ਉਹਨਾਂ ਨੇ 7:30 ਦਾ ਟਾਈਮ ਤੇ ਸਾਡੀ ਡਿਊਟੀ ਬਣਦੀ ਕਿ 5 ਮਿੰਟ ਪਹਿਲਾਂ ਪਹੁੰਚੀਏ।
ਸਗੋਂ ਅੱਜ ਸਗੋਂ ਹੋਰ ਉਤਸ਼ਾਹਤ ਤੇ ਕਿ ਅੱਜ ਜਿਹੜਾ ਆਫਿਸ ਟਾਈਮ ਆ ਉਹ 7:30 ਵਜੇ ਆ। ਸੋ ਉਹਨੂੰ ਦੇਖਦੇ ਹੋਏ ਅਸੀਂ ਜਿਵੇਂ ਪਹਿਲਾਂ 7 ਵਜੇ ਤਿਆਰ ਹੋ ਜਾਂਦੇ ਸੀ, ਹੁਣ ਅੱਜ 6:30 ਵਜੇ ਤਿਆਰ ਹੋ ਗਏ।
ਉਧਰ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਜਿਵੇਂ ਰੂਟੀਨ ਟਾਈਮਿੰਗ ਦੇ ਵਿੱਚ ਲੰਚ ਬ੍ਰੇਕ ਹੁੰਦਾ ਸੀ, ਇਸ ਟਾਈਮਿੰਗ ਵਿੱਚ ਵੀ ਇੱਕ ਬ੍ਰੇਕ ਮਿਲਣਾ ਚਾਹੀਦਾ ਹੈ।
ਕਿਉਂਕਿ 1:30 ਤੋਂ 2 ਸਾਡੀ ਬ੍ਰੇਕ ਹੁੰਦੀ ਸੀਗੀ ਜਿਹੜੀ ਕਾਗਜ਼ਾਂ ਦੇ ਵਿੱਚ ਸੀ, ਜਦੋਂ ਜਿਹੜਾ ਟਾਈਮ ਰੈਗੂਲਰ ਟਾਈਮ ਸੀਗੀ, ਤੇ ਜੇ ਟਾਈਮ ਚੇਂਜ ਹੋ ਗਿਆ, ਜੇ 7:30 ਦਾ ਹੋ ਗਿਆ ਤੇ ਉਹ ਟਾਈਮ ਜਿਹੜਾ 10:30 ਤੋਂ 11 ਦੇ ਵਿੱਚ ਬਣਦਾ। ਸੋ ਉਹਦੇ ਵਿੱਚ ਅਸੀਂ ਸਵੇਰੇ ਲਿਖ ਕੇ ਦੇਵਾਂਗੇ ਵੀ ਬ੍ਰੇਕ ਜਿਹੜੀ ਆ ਉਹ ਹੋਣੀ ਚਾਹੀਦੀ ਆ।
ਸੋ ਕੁੱਲ ਮਿਲਾ ਕੇ ਨਵੀਂ ਸ਼ੁਰੂਆਤ ਦਾ ਪਹਿਲਾ ਦਿਨ ਤਾਂ ਹਰ ਕਿਸੇ ਨੇ ਇਸ ਨੂੰ ਚੰਗੀ ਸ਼ੁਰੂਆਤ ਦੱਸਿਆ ਹੈ, ਪਰ ਆਉਂਦੇ ਦਿਨਾਂ ਦੇ ਅੰਦਰ ਇਸ ਨਾਲ ਰੂਟੀਨ ਤੇ ਕੀ ਅਸਰ ਪਏਗਾ, ਇਹ ਵੇਖਣਾ ਹੋਵੇਗਾ। ਚੰਡੀਗੜ੍ਹ ਤੋਂ ਪੰਕਜ ਕਪਾਹੀ ਦੇ ਨਾਲ ਬਿਊਰੋ ਰਿਪੋਰਟ, News18 Punjab.
ਰੁਕ ਕਰਦੇ ਅਗਲੀ ਵੱਡੀ ਖਬਰ ਦਾ। ਸੀਬੀਆਈ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। Water and Power Consultancy Service India ਦੇ ਸਾਬਕਾ ਸੀਐਮਡੀ ਤੇ ਕਾਰਵਾਈ ਕੀਤੀ ਗਈ ਹੈ। ਸਾਬਕਾ ਸੀਐਮਡੀ ਦੇ ਕਈ ਟਿਕਾਣਿਆਂ ਤੇ ਛਾਪੇਮਾਰੀ ਕੀਤੀ ਗਈ ਤੇ ਛਾਪੇਮਾਰੀ ਦੌਰਾਨ ਕਰੀਬ 20 ਕਰੋੜ ਰੁਪਏ ਮਿਲੇ ਨੇ। ਗਾਜ਼ੀਆਬਾਦ, ਦਿੱਲੀ, ਸੋਨੀਪਤ, ਗੁਰੂਗ੍ਰਾਮ ਦੇ ਦਰਅਸਲ ਛਾਪੇਮਾਰੀ ਕੀਤੀ ਗਈ। ਕੇਂਦਰੀ ਜਲ ਸ਼ਕਤੀ ਮੰਤਰਾਲੇ ਦੇ ਅਧੀਨ ਆਉਂਦਾ ਹੈ WAPCOS। ਸੋ ਆਖਰਕਾਰ ਸੀਬੀਆਈ ਦੇ ਵੱਲੋਂ ਇਹ ਵੱਡਾ ਐਕਸ਼ਨ ਲਿਆ ਗਿਆ। Water and Power Consultancy Service India ਦੇ ਸਾਬਕਾ ਸੀਐਮਡੀ ਤੇ ਕਾਰਵਾਈ ਕੀਤੀ ਗਈ ਹੈ। ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਕਿ ਕਿਵੇਂ ਇਸ ਛਾਪੇਮਾਰੀ ਦੇ ਦੌਰਾਨ 20 ਕਰੋੜ ਰੁਪਏ ਜਿਹੜੇ ਕਿ ਉਹ ਬਰਾਮਦ ਹੋਏ ਨੇ। ਦਰਅਸਲ ਗਾਜ਼ੀਆਬਾਦ, ਦਿੱਲੀ, ਸੋਨੀਪਤ, ਗੁਰੂਗ੍ਰਾਮ ਦੇ ਵਿੱਚ ਰੇਡ ਕੀਤੀ ਗਈ ਤੇ ਇਸ ਦੌਰਾਨ 20 ਕਰੋੜ ਰੁਪਏ ਜਿਹੜੇ ਕਿ ਸੀਬੀਆਈ ਨੂੰ ਹਾਸਲ ਹੋਏ ਨੇ। 20 ਕਰੋੜ ਰੁਪਏ ਇਸ ਰੇਡ ਦੇ ਦੌਰਾਨ ਮਿਲੇ ਨੇ, ਜਿਹੜੀਆਂ ਕਿ ਅਸੀਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ। ਦਰਅਸਲ Water and Power Consultancy Service India ਦੇ ਸਾਬਕਾ ਸੀਐਮਡੀ ਤੇ ਸੀਬੀਆਈ ਦਾ ਇਹ ਵੱਡਾ ਐਕਸ਼ਨ ਨਜ਼ਰ ਆਇਆ।